ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ। ਫਿਰ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਵੀ ਲੜਕੀ ਦੀ ਤੁਹਾਨੂੰ ਪ੍ਰੋਫਾਈਲ ਪਸੰਦ ਆਉਂਦੀ ਹੈ, ਸਿਰਫ ਉਹਨਾਂ ਨੂੰ WhatsApp ਤੇ ਡਾਟਾ ਸੈਂਡ ਕਰਿਆ ਕਰੋ, ਕਾਲ ਕਰਕੇ ਪਰੇਸ਼ਾਨ ਨਾ ਕਰਿਆ ਕਰੋ। ਵਾਹਿਗੁਰੂ ਜੀ, ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਸਿਰਫ WhatsApp ਤੇ ਡਾਟਾ ਸੈਂਡ ਕਰਿਆ ਕਰੋ। ਜਿਹੜੀ ਵੀ ਲੜਕੀ ਦੀ ਪ੍ਰੋਫਾਈਲ ਪਸੰਦ ਆਏਗੀ, ਪਰਿਵਾਰ ਵਾਲੇ ਆਪੇ ਹੀ ਸੰਪਰਕ ਕਰ ਸਕਦੇ ਆ, ਠੀਕ ਹੈ ਜੀ। ਸੋ ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ ਹੈ, 2001 ਦਾ ਜਨਮ, 5 ਫੁੱਟ 3 ਹਾਈਟ ਹੈ ਜੀ, BSc nursing ਕੀਤੀ ਹੋਈ ਹੈ ਔਰ PTE ਵਿੱਚ 7 ਸਕੋਰ ਹੈਗੇ, ਠੀਕ ਹੈ ਜੀ। ਪਿਤਾ ਜੀ ਦਾ ਆਪਣਾ ਬਿਜ਼ਨਸ ਹੈ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਤੇ ਇੱਕ ਭਰਾ। ਏਰੀਆ ਜੀ ਅੰਮ੍ਰਿਤਸਰ। ਲੜਕਾ ਚਾਹੀਦਾ ਸੇਮ ਕਾਸਟ ਦਾ ਹੋਵੇ, ਆਸਟ੍ਰੇਲੀਆ ਗਿਆ ਹੋਵੇ, NRI ਹੋਵੇ ਜਾਂ ਤੇ ਖਰਚਾ ਕਰਨ ਵਾਲਾ ਹੋਵੇ, ਮਤਲਬ ਕਿ ਨਾਲ ਜਾਣਾ ਚਾਹੁੰਦਾ ਹੋਵੇ ਜਿਹੜਾ। ਵਿਆਹ ਪੱਕਾ ਕਰਨਾ ਜੀ, ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਨੰਬਰ ਹੈ ਪਰਿਵਾਰ ਦਾ। ਵਾਹਿਗੁਰੂ ਜੀ, ਇਹ ਰਿਸ਼ਤਾ NRI ਲੜਕੇ ਦਾ ਜੀ, ਲੜਕਾ ਕਤਰ ਦੇ ਵਿੱਚ ਹੈ ਔਰ ਟਰੱਕ ਡਰਾਈਵਿੰਗ ਕਰਦੇ ਹੈ, ਠੀਕ ਹੈ ਜੀ। ਰਾਧਾ ਸੁਆਮੀ ਹੈ, ਪਿਓਰ ਵੈਸ਼ਨੋ ਹੈ ਜੀ, ਲੜਕਾ ਬਹੁਤ ਸੋਹਣਾ ਸੁਨੱਖਾ ਹੈ, ਨਾਮ ਕੁਮਾਰ ਹੈ ਜੀ ਔਰ ਨਾਈ ਹੈਗੀ ਹੈ ਇਹਨਾਂ ਦੀ ਕਾਸਟ। 1996 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਰੰਗ ਸਾਫ਼ ਹੈ, ਲੜਕਾ ਵੈਸ਼ਨੋ, ਪਲੱਸ 2 ਪਾਸ, ਏਰੀਆ ਫਗਵਾੜਾ ਔਰ ਕਰੰਟਲੀ ਕਤਰ ਦੇ ਵਿੱਚ ਹੈਗੇ ਹੈ ਔਰ ਪ੍ਰੋਪਰ ਵੈਲ ਸੈਟਲਡ ਨੇ, ਠੀਕ ਹੈ ਜੀ। ਪਿਤਾ ਜੀ ਟੈਕਸੀ ਡਰਾਈਵਰ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਜੋ ਮੈਰਿਡ ਹੈ ਜੀ। ਔਰ ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਜਿਹਨੇ ਆਈਲੈਟਸ ਕੀਤੀ ਹੋਵੇ ਜਾਂ ਕਰਨੀ ਚਾਹੁੰਦੀ ਹੋਵੇ, ਠੀਕ ਹੈ ਜੀ, ਕਿਉਂਕਿ ਲੜਕੇ ਨੇ ਬਾਹਰ ਹੀ ਜਾਣਾ ਵਾ। ਸੋ ਲੜਕੀ ਸੋਹਣੀ ਹੋਵੇ, ਠੀਕ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ ਜੀ, ਰਾਮਗੜ੍ਹੀਆ ਮਿਸਤਰੀ ਗੋਤ ਹੈ ਜੀ, 1991 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, ਏਰੀਆ ਜੀਰਾ। ਪੜ੍ਹਾਈ ਇਹਨਾਂ ਨੇ 10ਵੀਂ ਪਾਸ ਹੈਗੇ ਨੇ ਔਰ ਕਾਰਪੈਂਟਰੀ ਦਾ ਕੰਮ ਕਰਦੇ ਨੇ। ਆਪਣਾ ਘਰ ਹੈ ਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ ਦੋਨੋਂ ਹੀ ਨਹੀਂ ਹੈਗੇ, ਇੱਕ ਭਰਾ ਜੋ ਮੈਰਿਡ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਲੜਕੀ ਦਾ ਡਿਵੋਰਸ ਹੋਇਆ ਪਿਆ ਹੈ, ਨਾਮ ਹਾਈਡ ਰੱਖਿਆ ਗਿਆ ਜੀ, 2000 ਦਾ ਜਨਮ, BA ਪਾਸ ਔਰ ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਡਿਵੋਰਸ ਹੋਇਆ ਪਿਆ ਪਰ ਕੋਈ ਬੱਚਾ ਨਹੀਂ ਹੈ ਇਹਨਾਂ ਦਾ, ਠੀਕ ਹੈ ਜੀ। ਏਰੀਆ ਜੀ ਜਲੰਧਰ। ਲੜਕਾ ਚਾਹੀਦਾ ਡਿਵੋਰਸੀ ਹੋਵੇ, ਵਿਡੋ ਹੋਵੇ, ਸੇਮ ਕਾਸਟ ਵਾਲੇ ਹੀ ਸੰਪਰਕ ਕਰਨ, ਠੀਕ ਹੈ, ਜਿਨ੍ਹਾਂ ਦੇ ਕੋਲ ਬੱਚਾ ਨਾ ਹੋਵੇ ਔਰ ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਸਿੰਘ ਮੱਕੜ ਹੈ ਜੀ, ਅਰੋੜਾ ਖੱਤਰੀ ਨੇ, 1996 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਸਟੱਡੀ ਇਹਨਾਂ ਦੀ ਹਾਇਰ ਸੈਕੰਡਰੀ 12ਵੀਂ ਪਾਸ ਨੇ ਔਰ ਕੰਮ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ ਔਰ ਆਪਣਾ ਫਲੈਟ ਹੈ ਜੀ ਜੀਰਕਪੁਰ ਦੇ ਵਿੱਚ, ਇੱਕ ਛੋਟਾ ਭਰਾ ਵਾ, ਏਰੀਆ ਜੀ ਜੀਰਕਪੁਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਵੈਲ ਸੈਟਲਡ ਹੈ ਜੀ, ਨਾਮ ਸਿੰਘ ਰਾਮਗੜ੍ਹੀਆ, 1995 ਦਾ ਜਨਮ, 5 ਫੁੱਟ 11 ਹਾਈਟ ਹੈ, ਸਟੱਡੀ ਇਹਨਾਂ ਨੇ MBA ਕੀਤੀ ਹੋਈ ਹੈ ਔਰ ਕੰਮ ਕਰਦੇ ਪਏ ਜੀ, HR officer ਨੇ ਇਹ ਐਟ ATG company Bathinda ਦੇ ਵਿੱਚ। ਪਿਤਾ ਜੀ ਸਰਕਾਰੀ ਨੌਕਰੀ ਕਰਦੇ ਪਏ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ ਸੈਟਲਡ ਹੈ ਜੀ ਕੈਨੇਡਾ ਦੇ ਵਿੱਚ ਔਰ ਏਰੀਆ ਜੀ ਮੋਗਾ। ਲੜਕੀ ਚਾਹੀਦੀ ਵਧੀਆ ਸੁਭਾਅ ਦੀ, ਐਜੂਕੇਟਿਡ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਰਾਮਗੜ੍ਹੀਆ ਲੜਕੇ ਦਾ ਜੀ, ਜੋ ਮੋਹਾਲੀ ਦੇ ਵਿੱਚ ਰਹਿੰਦੇ ਹੈ ਜੀ, ਨਾਮ ਸਿੰਘ ਹੈ ਜੀ, ਸਿੰਗਲ ਸਨ ਹੈ, ਪਰਿਵਾਰ ਦੇ ਵਿੱਚ ਸਿਰਫ ਮਾਤਾ ਜੀ ਤੇ ਲੜਕਾ ਔਰ ਪਿਤਾ ਜੀ ਨਹੀਂ ਹੈਗੇ, ਛੋਟਾ ਪਰਿਵਾਰ ਹੈ ਜੀ। ਨਾਮ ਸਿੰਘ, ਜਨਮ 1994, 5 ਫੁੱਟ 5 ਹਾਈਟ ਹੈ ਜੀ, ਹੇਅਰ ਕੱਟ ਹੈ, ਰੰਗ ਸਾਫ਼ ਹੈ ਜੀ, ਅਨਮੈਰਿਡ ਵੈਸ਼ਨੋ ਲੜਕਾ, ਪਲੱਸ 2 ਮਤਲਬ ਇਹਨਾਂ ਨੇ ਕੀਤੀ ਔਰ ਡਿਪਲੋਮਾ ਕੀਤਾ ਕੰਪਿਊਟਰ ਸਾਇੰਸ ਦੇ ਵਿੱਚ। ਕੰਮ ਕਰਦੇ ਪਏ ਜੀ, ਮੈਨੇਜਰ ਨੇ ਕੰਪਿਊਟਰ ਟਾਈਪਿੰਗ ਕੰਪਨੀ ਦੇ ਵਿੱਚ ਬਹੁਤ ਵਧੀਆ ਆਮਦਨ ਹੈ ਜੀ। ਇਸ ਪਰਿਵਾਰ ਦੇ ਵਿੱਚ ਸਿਰਫ ਮਾਤਾ ਜੀ ਨੇ, ਪਿਤਾ ਜੀ ਨਹੀਂ ਹੈਗੇ। ਇੱਕ ਭੈਣ ਹੈ ਜੋ ਮੈਰਿਡ ਹੈ। ਏਰੀਆ ਜੀ ਮੋਹਾਲੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ। ਮੋਹਾਲੀ, ਪਟਿਆਲਾ, ਚੰਡੀਗੜ੍ਹ, ਸਰਹੰਦ ਵਾਲਿਆਂ ਨੂੰ ਪਹਿਲ ਹੈ। ਬਾਕੀ ਵੀ ਸੰਪਰਕ ਕਰ ਸਕਦੇ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, ਗੋਤ ਚੌਹਾਨ ਹੈ ਜੀ, 1995 ਦਾ ਜਨਮ, 5 ਫੁੱਟ 1 ਹਾਈਟ ਹੈ। ਪੜ੍ਹਾਈ ਇਹਨਾਂ ਦੀ BA, BEd plus MA ਕੀਤੀ, NTT। ਇੱਕ ਭਰਾ ਮੈਰਿਡ ਹੈ ਜੀ ਆਸਟ੍ਰੇਲੀਆ ਦੇ ਵਿੱਚ, ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਦੋ ਭਰਾ ਤੇ ਇੱਕ ਭੈਣ। ਕਾਸਟ ਹੈ ਜੀ ਰਵਿਦਾਸੀਆ ਸਿੱਖ, ਏਰੀਆ ਪਟਿਆਲਾ, ਨਾਭਾ। ਲੜਕਾ ਚਾਹੀਦਾ ਜਾਂ ਜੋਬ ਕਰਦਾ ਹੋਵੇ ਜਾਂ ਤਾਂ ਫਿਰ ਆਸਟ੍ਰੇਲੀਆ ਜਾਣ ਲਈ ਅੱਧਾ ਖਰਚਾ ਲੜਕੀ ਵਾਲੇ ਆਪ ਹੀ ਕਰ ਦੇਣਗੇ। ਵਿਆਹ ਇਹਨਾਂ ਨੇ ਪੱਕਾ ਹੀ ਕਰਨਾ ਹੈ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਬਿਜ਼ਨਸਮੈਨ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਨਾਮ ਸਿੰਘ, 1995 ਦਾ ਜਨਮ, 5 ਫੁੱਟ 11 ਹਾਈਟ ਹੈ, BA ਪਾਸ, ਗੋਤ ਹੈ ਜੀ ਹੀਰ ਅਤੇ ਜੱਸਲ। ਕੰਮ ਹੈ ਜੀ ਇਹਨਾਂ ਦਾ ਬੈਂਕ, ਬਿਜ਼ਨਸਮੈਨ ਨੇ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਵੱਡਾ ਜੋ ਮੈਰਿਡ ਹੈ, ਏਰੀਆ ਜਲੰਧਰ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਸੁੰਦਰ ਸੁਸ਼ੀਲ ਹੋਵੇ ਔਰ ਪਰਿਵਾਰ ਦੀ ਵੈਲਿਊ ਸਮਝਣ ਵਾਲੀ ਹੋਵੇ। ਜਲੰਧਰ, ਲੁਧਿਆਣਾ, ਨਕੋਦਰ ਤੇ ਹੁਸ਼ਿਆਰਪੁਰ ਵਾਲਿਆਂ ਨੂੰ ਪਹਿਲ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਦੇ ਕਰੀਬ ਹੋਵੇ, ਠੀਕ ਹੈ ਜੀ, ਛੋਟਾ ਨਾ ਹੋਵੇ ਤੇ ਪਲੱਸ 2 ਜਾਂ ਫਿਰ BA ਕੀਤੀ ਹੋਵੇ। ਨਾਲ ਦੇ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ ਜੀ, ਲੁਧਿਆਣੇ ਤੋਂ ਨੇ, ਸਿੰਗਲ ਸਨ ਹੈ, ਨਾ ਮਾਤਾ ਜੀ ਨੇ ਨਾ ਪਿਤਾ ਜੀ, ਠੀਕ ਹੈ ਜੀ। ਨਾਮ ਹੈ ਜੀ, ਹਾਈਟ ਰੱਖਿਆ ਗਿਆ ਸਿੰਘ, 1992 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਲੜਕਾ ਵੈਸ਼ਨੋ, ਸੋਹਣਾ ਸੁਨੱਖਾ ਹੈ ਜੀ ਔਰ ਗ੍ਰੈਜੂਏਸ਼ਨ ਕੀਤੀ ਹੋਈ ਹੈ, ਵਰਕ ਕਰਦੇ ਪਏ ਜੀ ਐਜ਼ ਅ ਮਾਰਕੀਟਿੰਗ ਡਿਪਾਰਟਮੈਂਟ ਵਿੱਚ। ਪਰਿਵਾਰ ਦੇ ਵਿੱਚ ਦੋ ਭੈਣਾਂ ਨੇ, ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਲੜਕੇ ਦਾ, ਜੱਟ ਸਿੱਖ, ਆਪਣੀ ਫੈਕਟਰੀ ਹੈ ਜੀ ਇਹਨਾਂ ਦੀ, ਫੀਡ ਫੈਕਟਰੀ ਔਰ ਨਾਮ ਹਾਈਡ ਰੱਖਿਆ ਗਿਆ ਜੀ ਸਿੰਘ ਹੈ ਜੀ, ਕੇਸਧਾਰੀ, ਪੱਗ ਬੰਨ੍ਹਦਾ ਵਾ, 2002 ਦਾ ਜਨਮ, 5 ਫੁੱਟ 8 ਬੱਚੇ ਦੀ ਹਾਈਟ ਹੈ ਜੀ, 10ਵੀਂ ਪਾਸ, ਵੈਸ਼ਨੋ ਹੈ ਜੀ ਲੜਕਾ ਔਰ 15 ਏਕੜ ਜ਼ਮੀਨ ਠੇਕੇ ਤੇ ਲੈਂਦੇ ਨੇ ਔਰ ਬਿਜ਼ਨਸ ਹੈ ਜੀ ਫੀਡ ਫੈਕਟਰੀ ਦਾ, ਵਧੀਆ ਆਮਦਨ ਹੈ ਜੀ। ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਹੈ, ਏਰੀਆ ਜੀ ਧੂਰੀ, ਜ਼ਿਲ੍ਹਾ ਸੰਗਰੂਰ। ਲੜਕੀ ਘੱਟ ਪੜ੍ਹੀ ਲਿਖੀ ਹੋਵੇ, ਗਰੀਬ ਪਰਿਵਾਰ ਤੋਂ ਹੋਵੇ, ਵਿਆਹ ਦਾ ਸਾਰਾ ਖਰਚਾ ਲੜਕੇ ਵਾਲੇ ਆਪ ਹੀ ਕਰਨਗੇ। ਸੋ ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਸੁਨਿਆਰਾ ਲੜਕੀ ਦਾ, ਨਾਮ ਕੌਰ, ਰਾਜਪੂਤ ਸਦਿਓੜਾ ਜੀ, 2000 ਦਾ ਜਨਮ, 5 ਫੁੱਟ 2 ਹਾਈਟ ਹੈ ਜੀ, ਪੜ੍ਹਾਈ 12ਵੀਂ ਪਾਸ, ਸਿਲਾਈ ਦਾ ਸਾਰਾ ਕੰਮ ਜਾਣਦੀ ਹੈ ਜੀ। ਪਰਿਵਾਰ ਦੇ ਵਿੱਚ ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਤੇ ਇੱਕ ਭਰਾ, ਏਰੀਆ ਜੀ ਤਰਨਤਾਰਨ। ਲੜਕਾ ਚਾਹੀਦਾ ਹੈ ਜੋ ਸਿਰਫ ਸੁਨਿਆਰੇ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਸਪੇਨ PR ਲੜਕੇ ਦਾ ਜੀ, ਬ੍ਰਾਹਮਣ ਨੇ, ਨਾਮ ਕੁਮਾਰ, ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਜੀ ਲੜਕੇ ਦਾ, 87 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, BA ਕੀਤੀ, ਪਲੱਸ ਇਹਨਾਂ ਨੇ ITI diploma ਵੀ ਕੀਤਾ ਹੋਇਆ ਔਰ CTT, working ਕਰਦੇ ਪਏ ਸਪੇਨ ਦੇ ਵਿੱਚ। ਵੈਸ਼ਨੋ ਹੈ ਜੀ ਲੜਕਾ ਔਰ ਪਰਿਵਾਰ ਦੇ ਵਿੱਚ ਜੋ ਮਾਤਾ ਜੀ, ਪਿਤਾ ਜੀ ਨੇ, ਦੋਨੋਂ ਸਪੇਨ ਦੇ ਵਿੱਚ PR ਨੇ ਔਰ ਉੱਥੇ ਹੀ ਰਹਿੰਦੇ ਨੇ। ਇੱਕ ਸਿਸਟਰ ਹੈ ਜੋ ਅਨਮੈਰਿਡ ਹੈ, ਜਲੰਧਰ ਦੇ ਰਹਿਣ ਵਾਲੇ ਹੈ ਜੀ।
ਲੜਕੀ ਚਾਹੀਦੀ ਹੈ ਜਿਹਨੇ ਗ੍ਰੈਜੂਏਸ਼ਨ ਕੀਤੀ ਹੋਵੇ, ਪਰਿਵਾਰ ਨਾਲ ਰਲ ਮਿਲ ਕੇ ਰਹਿਣ ਵਾਲੀ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। SC ਔਰ BC caste ਵਾਲੇ ਇਹਨਾਂ ਨੂੰ ਬਿਲਕੁਲ ਵੀ ਸੰਪਰਕ ਨਾ ਕਰਨ, ਨਾ ਹੀ ਮੈਰਿਜ ਬਿਊਰੋ ਵਾਲੇ ਕਰਨ, ਠੀਕ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ ਜੀ, 1.5 ਕਿੱਲਾ ਜ਼ਮੀਨ ਹੈ ਔਰ ਮੱਝਾਂ ਔਰ ਖੇਤੀਬਾੜੀ ਦਾ ਕੰਮ ਕਰਦੇ ਹੈ ਜੀ। ਨਾਮ ਹੈ ਜੀ ਸਿੰਘ ਬਰਾੜ, 1994 ਦਾ ਜਨਮ, 5 ਫੁੱਟ 10 ਹਾਈਟ ਹੈ, 12ਵੀਂ ਪਾਸ, 6 ਸਾਲ ਕੁਵੈਤ ਵਿੱਚ ਇਹਨਾਂ ਨੇ ਡਰਾਈਵਿੰਗ ਦਾ ਕੰਮ ਕੀਤਾ। ਹੁਣ ਪੰਜਾਬ ਦੇ ਵਿੱਚ ਹੈਗੇ ਨੇ, ਮੱਝਾਂ ਤੇ ਖੇਤੀਬਾੜੀ ਦਾ ਕੰਮ ਕਰਦੇ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਮੈਰਿਡ। ਏਰੀਆ ਮੋਗਾ ਬਾਘਾ ਪੁਰਾਣਾ ਹੈ ਜੀ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ, ਸਿਆਣੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਅੰਮ੍ਰਿਤਸਰ ਤੋਂ ਲੜਕੇ ਦਾ ਜੀ, ਪ੍ਰਜਾਪਤ ਘੁਮਿਆਰ ਨੇ, ਨਾਮ ਸਿੰਘ, 5 ਫੁੱਟ 6 ਹਾਈਟ ਹੈ ਜੀ, 1991 ਦਾ ਜਨਮ, ਪਲੱਸ 2 ਪਾਸ, ITI diploma ਕੀਤਾ ਜੀ ਇਹਨਾਂ ਨੇ ਔਰ ਕੰਮ ਕਰਦੇ ਪਏ ਹੈ ਜੀ, ਜੌਬ ਕਰਦੇ ਪਏ ਮਾਰੂਤੀ ਸੁਜ਼ੂਕੀ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਤਿੰਨ ਭੈਣਾਂ, ਇੱਕ ਭਰਾ, ਦੋ ਭੈਣਾਂ ਮੈਰਿਡ ਹੈ ਜੀ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਰਿਸ਼ਤਾ ਜੀ ਦੁਬਈ ਵਾਲੀ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਉਮਰ 24 ਸਾਲ, ਰਮਦਾਸੀਆ ਸਿੱਖ ਫੈਮਿਲੀ ਤੋਂ, ਸੌਰੀ, ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, ਪਲੱਸ 2 ਪਾਸ, ਏਰੀਆ ਜਲੰਧਰ। ਵਾਹਿਗੁਰੂ ਜੀ, ਇੱਕ ਬੇਨਤੀ ਹੈ ਕਿ ਜਿਹੜੀ ਵੀ ਲੜਕੀ ਦੀ ਤੁਹਾਨੂੰ ਪ੍ਰੋਫਾਈਲ ਪਸੰਦ ਆਂਦੀ ਹੈ, ਤੁਸੀਂ ਉਹਨਾਂ ਨੂੰ ਫੋਨ ਨਾ ਲਗਾ ਕੇ ਸਿਰਫ WhatsApp ਤੇ ਆਪਣਾ ਪ੍ਰੋਪਰ ਬਾਇਓਡਾਟਾ ਸੈਂਡ ਕਰਿਆ ਕਰੋ, ਤਾਂ ਕਿ ਜਿਹੜੀ ਵੀ ਲੜਕੀ ਨੂੰ ਜਿਸ ਵੀ ਲੜਕੇ ਦੀ ਪ੍ਰੋਫਾਈਲ ਪਸੰਦ ਆਵੇ, ਉਹ ਮਤਲਬ ਕਿ ਉਹਨਾਂ ਨਾਲ ਸੰਪਰਕ ਕਰ ਸਕੇ, ਠੀਕ ਹੈ ਜੀ। ਵਾਹਿਗੁਰੂ ਜੀ, ਤੁਸੀਂ ਫੋਨ ਕਰ ਕਰਕੇ ਪਰੇਸ਼ਾਨ ਕਰ ਦਿੰਦੇ ਹੋ, ਸੋ ਪਲੀਜ਼ ਇਹ ਗੱਲ ਮੇਰੀ ਗੌਰ ਕਰੋ ਔਰ ਸਿਰਫ WhatsApp ਤੇ ਉਹਨਾਂ ਨੂੰ ਡਾਟਾ ਸੈਂਡ ਕਰਿਆ ਕਰੋ, ਠੀਕ ਹੈ ਜੀ। ਪੜ੍ਹਾਈ ਪਲੱਸ 2 ਹੈ ਜੀ, ਏਰੀਆ ਜਲੰਧਰ ਹੈ ਜੀ। ਦੁਬਈ ਦੇ ਵਿੱਚ ਸੈਲੂਨ ਮੈਨੇਜਰ ਨੇ, ਡਿਵੋਰਸ ਹੋਇਆ ਪਿਆ, 4 ਸਾਲ ਦਾ ਬੇਟਾ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਸਟਿਚਿੰਗ ਦਾ ਕੰਮ ਕਰਦੇ, ਜੈਂਟਸ ਔਰ ਲੇਡੀਜ਼, ਠੀਕ ਹੈ ਜੀ। ਔਰ ਲੜਕਾ ਚਾਹੀਦਾ ਜੀ ਜੋ ਵਧੀਆ ਹੋਵੇ, ਦਿਲੋਂ ਬੱਚੇ ਨੂੰ ਐਕਸੈਪਟ ਕਰ ਸਕੇ, ਇੰਡੀਆ ਹੋਵੇ ਜਾਂ ਫੋਰਨ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਔਰ ਲੜਕਾ ਕਟਿੰਗ ਬੁਆਏ ਹੋਵੇ, ਉਹ ਸੇਮ ਕਾਸਟ ਵਾਲਿਆਂ ਨੂੰ ਪਹਿਲ ਹੈ, ਠੀਕ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ।